ਲੁਧਿਆਣਾ ਦੇ ਭਾਈ ਰਣਧੀਰ ਸਿੰਘ ਨਗਰ ਨਜ਼ਦੀਕ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਦੋ ਨਕਾਬਪੋਸ਼ ਚੋਰਾਂ ਵੱਲੋਂ ਦੇਰ ਰਾਤ ਮੰਦਰ ਵਿੱਚ ਮੂਰਤੀਆਂ ਤੇ ਲੱਗੀ ਚਾਂਦੀ ਚੋਰੀ ਕਰ ਲਈ। ਚੋਰੀ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਥਾਣਾ ਸਰਾਭਾ ਨਗਰ ਦੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ। ਮੰਦਰ ਦੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਦੇਰ ਰਾਤ ਚੋਰਾਂ ਵੱਲੋਂ 40 ਕਿਲੋ ਦੇ ਕਰੀਬ ਚਾਂਦੀ ਚੋਰੀ ਕੀਤੀ ਗਈ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਚੋਰਾਂ ਵੱਲੋਂ 2-2.5 ਘੰਟੇ ਮੰਦਰ ਅੰਦਰ ਰਹਿ ਕੇ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਔਰ ਜਿਹੜਾ ਇੱਥੇ ਆਪਣਾ BRS ਨਗਰ ਦੇ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਹੈ, ਜਿੱਥੇ ਮੰਦਭਾਗੀ ਘਟਨਾ ਹੋ ਰਹੀ ਹੈ ਵੀ ਰਾਤ ਦੇ 1:30 ਵਜੇ ਕੁਝ ਅਗਿਆਤ ਵਿਅਕਤੀਆਂ ਨੇ ਇੱਥੇ ਆਪਣਾ ਮਾਤਾ ਦੀ ਪਿੰਡੀ ਹੈ ਜਿਹੜੀ ਸ਼ੀਤਲਾ ਮਾਤਾ ਦੀ ਪਿੰਡੀ ਉੱਤੇ ਚਾਂਦੀ ਚੜ੍ਹੀ ਹੋਈ ਸੀ ਸਾਰੀ, ਉਹ ਚਾਂਦੀ, ਛਤਰ ਮਾਤਾ ਰਾਣੀ ਦਾ ਔਰ ਮਹਾਰਾਣੀ ਦੀ ਸੋਨੇ ਦੀ ਨੱਥ ਔਰ ਸ਼ਿਵ ਪਰਿਵਾਰ ਦੇ ਜਿੰਨੇ ਵੀ ਮੂਰਤੀਆਂ ਸੀ ਸਾਰਿਆਂ ਦੇ ਮੁਕਟ ਔਰ ਸ਼ਿਵ ਜੀ ਦੇ ਸ਼ਿਵਲਿੰਗ ਦੇ ਉੱਤੇ ਪੱਤਰਾ ਚੜ੍ਹਿਆ ਹੋਇਆ ਸੀਗਾ, ਉਹ ਪੂਰਾ ਪੱਤਰਾ ਔਰ ਸ਼ਿਵ ਜੀ ਦਾ ਨਾਗ ਸੀਗਾ ਜਿਹੜਾ, ਔਰ ਉਹ ਸਾਰੀ ਚਾਂਦੀ ਇਹ ਚੋਰੀ ਕਰਕੇ ਲੈ ਕੇ ਰਾਤੀ ਔਰ ਬੇਅਦਬੀ ਕੀਤੀ ਹੈ। ਅਸੀਂ ਪ੍ਰਸ਼ਾਸਨ ਦੇ ਅੱਗੇ ਮੰਗ ਕਰਦੇ ਹਾਂ, ਜਿਹੜੀ ਇਹ ਘਟਨਾ ਘਟੀ ਹੈ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਹੋਰ ਵੀ ਆਉਣ ਜਾਣ ਵਾਲੇ ਕੱਲ੍ਹ ਹੋਰ ਵੀ ਇਸ ਇਲਾਕੇ ਦੇ ਮੰਦਰ ਹੈ, ਕਿਸੇ 'ਚ ਇਹੋ ਜਿਹੀ ਮੰਦਭਾਗੀ ਘਟਨਾ ਨਾ ਹੋਵੇ। ਔਰ ਅਸੀਂ ਪ੍ਰਸ਼ਾਸਨ ਦੇ ਅੱਗੇ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਪੂਰੀ ਕਾਰਵਾਈ ਹੋਵੇ ਔਰ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਨੂੰ ਫੜਿਆ ਜਾਵੇ ਔਰ ਵੱਡੀ ਤੋਂ ਵੱਡੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੀ ਘਟਨਾ ਕਦੀ ਨਾ ਘਟੇ ਜੀ। ਔਰ ਲੋਕਾਂ ਨੂੰ ਡਰ ਹੋਵੇ ਵੀ ਇਸੇ ਵੀ ਆਹ ਉਹਨਾਂ ਨਾਲ ਹੋਇਆ ਸੀ, ਅੱਜ ਜੇ ਆਪਾਂ ਕਿਸੇ ਹੋਰ ਮੰਦਰ 'ਚ ਜਾਂਦੇ ਹਾਂ ਤੇ ਸਾਡੇ ਨਾਲ ਵੀ ਇਹ ਹੋ ਸਕਦਾ ਹੈ। ਤੇ ਅਸੀਂ ਪ੍ਰਸ਼ਾਸਨ ਵੱਲੋਂ ਇਹਦੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹਦੇ ਉੱਤੇ ਉਚਿਤ ਤੋਂ ਉਚਿਤ ਬਣਦੀ ਹੋਈ ਕਾਰਵਾਈ ਕੀਤੀ ਜਾਵੇ ਔਰ ਜਲਦ ਤੋਂ ਜਲਦ ਇਹ ਚੋਰਾਂ ਨੂੰ ਫੜਿਆ ਜਾਵੇ ਜੀ।
ਚਾਂਦੀ ਦਾ ਵੇਟ ਕਿੰਨਾ ਹੋਊਗਾ ਸਰ?
ਚਾਂਦੀ ਦਾ weight ਕਰੀਬਨ ਆਪਣਾ 40 ਤੋਂ ਆਪਣਾ ਕਹਿੰਦੇ 50 ਕਿਲੋ ਚਾਂਦੀ ਹੈ ਔਰ ਤੇ ਅਮਾਊਂਟ 40-50 ਲੱਖ ਰੁਪਏ ਦੀ ਚਾਂਦੀ ਦੀ ਜਿੱਥੇ ਹੈਗਾ ਅੰਦਾਜ਼ਾ ਲਾਇਆ ਜਾਵੇ।
ये प्राचीन शीतला माता मंदिर है, सनेत और I block में पड़ता है। तो आज रात करीब 1:30 बजे के करीब जो है हम अपने कमरे में ही सो रहे थे नीचे, तो इधर पिछला गेट है, वो गेट का ताला तोड़ करके दो बंदे नकाबपोश, पूरा मुंह ढका हुआ है और हाथ में रॉड भी थी और पैरों में जूते डाल के उन्होंने ताले तोड़े और ताले तोड़ करके अंदर आए। चोरी तो की ही, लेकिन बेअदबी भी की। मूर्तियां खंडित हो गई है, शिवलिंग खंडित हो गया। शीतला माता की पिंडी के ऊपर 19 किलो चांदी का छतर था, वो भी ले गए। और छतर था और माँ दुर्गा माता जी की सोने की नथ थी और शिवलिंग के ऊपर चांदी और शिव जी, पार्वती माता जी और गणेश जी और कार्तिकेय जी के मुकुट, तकरीबन 40 किलो के एवरेज चांदी थी।
तो इसकी अमाउंट कितनी होगी?
तो आप अमाउंट आज के हिसाब से 50-60 लाख तो होगी जी, लेबर लगा के उसकी जो है ले गए। और फिर मेन गेट का ताला तोड़ा हुआ था। सुबह जब मैं 5 बजे उठा तो देखा।
कितने बंदे आए थे और कितने देर अंदर रहे हैं मंदिर के?
मंदिर 1:30 से 2:30 बजे के, 2:30 2:45 बजे के तक। 5 बजे मैं मंदिर खोलने के लिए जब आया तो तब मैंने ये देखा।
यानी कि 2-2.5 घंटे अंदर रहे हैं।
2-2.5 घंटे, 2 घंटे तो कम से कम।
आसपास किसी को कोई खबर नहीं?
कोई खबर नहीं, किसी को कुछ नहीं।
क्या मांग करते हो?
मांग ये करते हैं कि ऐसे बंदों को जल्दी से जल्दी पकड़ा जाए और सख्त से सख्त कार्रवाई हो और जो बेअदबी की है, धर्म के प्रति जो बेअदबी की है, मूर्तियों को खंडित किया है, उसके प्रति भी जो भी कार्रवाई हो वो की जाए।
ਤੇ ਰਾਤ ਨੂੰ 1:30 ਵਜੇ ਦੋ ਬੰਦੇ ਅੰਦਰ ਵੜੇ ਆ ਤੇ ਉਹਨਾਂ ਨੇ ਸਾਰੇ ਜਿੰਨੇ ਮੁਕਟ ਵਗੈਰਾ ਚਾਂਦੀ ਦੇ ਹੈਗੇ ਸੀਗੇ, ਪਿੰਡੀ ਦੇ ਉੱਤੇ ਬਹੁਤ ਜ਼ਿਆਦਾ ਚਾਂਦੀ ਚੜ੍ਹੀ ਹੋਈ ਸੀਗੀ, ਤੇ ਉਹ ਸਾਰੀ ਦੀ ਸਾਰੀ ਉਹਨਾਂ ਨੇ ਚਾਂਦੀ ਉਤਾਰ ਕੇ 2 ਘੰਟੇ ਅੰਦਰ ਰਹੇ ਆ ਤਾਂ ਗਏ ਚਲੇ। ਉੱਪਰ ਸ਼ੂਜ਼ ਲੈ ਕੇ ਉੱਪਰ ਚੜ੍ਹਦੇ ਰਹੇ ਆ, ਪੂਰੀ ਬੇਅਦਬੀ ਵੀ ਕੀਤੀ ਹੈ ਤੇ ਨਾਲ ਜਿਹੜਾ ਇੰਨਾ 40-50 ਲੱਖ ਦਾ ਨੁਕਸਾਨ ਹੋਇਆ, ਚਾਂਦੀ ਲੈ ਕੇ ਗਏ, ਉਹ ਸਾਰੀ ਸਾਰੀ ਲੈ ਗਏ।
ਕਿਹੜਾ ਮੰਦਿਰ, ਕਿਹੜਾ ਜੀ ਇਹ?
ਸ਼ੀਤਲਾ ਮਾਤਾ ਮੰਦਿਰ, ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ,
ਪ੍ਰਾਚੀਨ ਸ਼ੀਤਲਾ ਮੰਦਿਰ।
ਕਿੱਥੇ ਹੈ?
ਭਾਈ ਸੁਨੇਤ ਰਣਧੀਰ ਸਿੰਘ ਨਗਰ।
ਤੇ ਪੁਲਿਸ ਨੂੰ ਸੂਚਿਤ ਕੀਤਾ ਹੈ?
ਪੁਲਿਸ ਦੇ ਕੋਈ ਆਲਾ ਅਫਸਰ?
हाँ जी।
ਹਾਂਜੀ, ਪੁਲਿਸ ਵਾਲੇ ਆਏ ਸੀ ਸਵੇਰੇ। ਉਹ ਸਾਰੇ, ਹਾਂਜੀ, ਉਹ ਸਾਰੇ ਦੇਖ ਗਏ, ਮੌਕਾ ਦੇਖ ਗਏ ਤੇ DVR ਨਾਲ ਲੈ ਗਏ ਕੈਮਰਿਆਂ ਦੇ।
ਇਹ ਰਾਤ ਇੱਥੇ ਚੌਂਕੀਦਾਰ ਨਹੀਂ ਹੁੰਦਾ ਕੋਈ?
ਫੇਸ ਕਵਰਡ ਸੀਗੇ ਜਾਂ ਓਪਨ ਫੇਸ ਦੇ ਵਿੱਚ ਸੀਗਾ?
ਹਾਂਜੀ।
ਫੇਸ ਕਵਰ ਕਰਕੇ ਆਏ ਸੀਗੇ?
फेस कवर कर
ਫੇਸ ਪੂਰਾ ਪੂਰਾ ਫੇਸ ਕਵਰ ਕੇ, ਕੱਲੀਆਂ ਅੱਖਾਂ ਨਜ਼ਰ ਆ ਰਹੀਆਂ ਸੀ, ਪੂਰਾ ਫੇਸ ਕਵਰ ਕਰਕੇ ਆਏ ਦੋ ਜਣੇ।
ਆਏ ਕਾਹਦੇ ਤੇ, ਕੁਝ ਪਤਾ?
ਮੋਟਰਸਾਈਕਲ।
मोटरसाइकिल।
ਕੀ ਕਾਰਵਾਈ ਦੀ ਮੰਗ?
ਉਧਰੋਂ ਦੀ ਆਏ ਆ ਸਾਹਮਣੇ ਵਾਲੇ ਲਾਈਨ 'ਚੋਂ ਤੇ ਪਿੱਛੋਂ ਪਾਰਕ ਦੇ ਪਿਛਲੇ ਪਾਸੋਂ ਹੋ ਕੇ ਇੱਧਰਲੇ ਐਸ ਗੇਟ 'ਤੇ ਆਏ ਆ। ਫਿਰ ਐਸ ਗੇਟ ਤੋਂ ਅੰਦਰ ਵੜੇ ਆ ਤੇ ਬਾਹਰ ਜਾਣ ਲੱਗੇ ਐਸ ਗੇਟ ਤੋਂ ਗਏ ਆ।
ਮੇਨ ਗੇਟ ਤੋਂ ਬਾਹਰ ਤਾਲਾ।
ਹਾਂ, ਮੇਨ ਗੇਟ ਤੋਂ ਬਾਹਰ ਗਏ ਆ, ਆਏ ਇਸ ਗੇਟ ਤੋਂ ਛੋਟੇ ਗੇਟ।
ਕਿੰਨੇ ਕੁ ਕਿੰਨੇ ਕੁ ਲੱਖ ਦੀ
ਦੋਨੇ ਪਾਸੇ ਤਾਲੇ ਤੋੜੇ ਆ?
हाँ, दोनों पास।
ਚੋਰੀ ਹੋਈ ਹੈ ਜੀ?
ਹਾਂਜੀ।
ਕਿੰਨੇ ਕੁ ਲੱਖ ਦੀ ਚੋਰੀ ਹੋਈ ਹੈ?
40-50 ਲੱਖ ਦੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।